ਹੈਲੋ ਦੋਸਤੋ, ਅੱਜ ਮੈਂ ਤੁਹਾਡੇ ਨਾਲ ਸਲਵਾੜ ਦੇ ਬੂਟੇ ਬਾਰੇ ਗੱਲ ਕਰਨੀ ਸੀ। ਆਹ ਜਿਹੜਾ ਤੁਸੀਂ ਬੂਟਾ ਦੇਖ ਰਹੇ ਹੋ ਜੀ, ਇਹ ਸਲਵਾੜ ਦਾ ਬੂਟਾ ਹੈ। ਇਹ ਪੁਰਾਣੇ ਸਮੇਂ ਦੇ ਵਿੱਚ ਇਹਦਾ ਬਹੁਤ ਯੂਜ਼ ਲਿਆ ਜਾਂਦਾ ਸੀ, ਜਿਵੇਂ ਕਿ ਛੱਤਾਂ ਪੈਂਦੀਆਂ ਸੀ, ਆਪਣੀ ਛੱਤ ਜਿਵੇਂ ਟਵਾਲਾ ਪਾਉਂਦੇ ਸੀ ਜਾਂ ਕੜੀਆਂ ਪਾਉਂਦੇ ਸੀ ਉਸ ਵੇਲੇ। ਜਦੋਂ ਇਹ ਦੇਖੋ ਹਜੇ ਯੰਗ ਹੈ ਬੂਟਾ, ਇਹ ਜਦੋਂ ਮੇੜਾ ਮਾਰ ਜਾਂਦਾ ਚੰਗੀ ਤਰ੍ਹਾਂ ਨਾਲ, ਫਿਰ ਇਹਦੇ ਜਿਹੜੇ ਕਾਨੇ ਨੇ ਉਹ ਬੜੇ ਹੋ ਜਾਂਦੇ, ਮੋਟੇ ਹੋ ਜਾਂਦੇ। ਉਹਨੂੰ ਫਿਰ ਵੱਢ ਕੇ ਨਾ ਉਹਨੂੰ ਉੱਥੇ ਛੱਤ ਦੇ ਵਿੱਚ ਪਾਇਆ ਜਾਂਦਾ ਸੀ। ਇੱਕ ਥੋੜ੍ਹੀ ਜਿਹੀ ਮੈਂ ਹੋਰ ਇਹਦੇ ਬਾਰੇ ਗੱਲ ਦੱਸਣੀ ਚਾਹੁੰਦਾ। ਇੱਕ ਸਿਰਕੀ ਦੀ ਛੱਤ ਪਾਉਂਦੇ ਸੀ। ਸਿਰਕੀ ਦੀ ਛੱਤ ਕੀ ਹੁੰਦੀ ਸੀ? ਕਈ ਸ਼ੌਕੀਨ ਬੰਦੇ ਕੀ ਕਰਦੇ ਸੀ ਨਾ ਵੀ ਉਹਨਾਂ ਨੂੰ ਜਿਹੜੇ ਕਾਰੀਗਰ ਸੀ, ਵਧੀਆ ਆਲਾ ਤਰੀਨ ਕਾਰੀਗਰ, ਉਹਨਾਂ ਨੂੰ ਬਕਾਇਦਾ ਵੱਧ ਪੇ ਕਰਕੇ ਉਹਨਾਂ ਦੀ ਦਿਹਾੜੀ, ਉਹ ਇੱਕੋ ਜਿਹੇ ਕਾਨਿਆਂ ਨੂੰ ਛਾਂਟ ਕੇ ਐਨ ਸਾਫ਼ ਕਰਕੇ ਉਹ ਉਹਦੀ ਛੱਤ ਪਾਈ ਜਾਂਦੀ ਸੀ। ਉਹ ਅੰਦਰਲੇ ਪਾਸੇ ਦੀ ਜਦੋਂ ਦੇਖਦੇ ਸੀ ਆਪਾਂ, ਛੱਤ ਦੇ ਨਿਚਲੇ ਪਾਸੇ ਦੀ ਜਦੋਂ ਆਪਾਂ ਦੇਖਦੇ ਸੀ, ਉਹ ਬਿਲਕੁਲ ਇੱਕ ਇੱਕ ਸਾਰ ਦਿੰਦੇ ਸੀ। ਉਹ ਯਾਨੀ ਲੋਕ ਉਹਨੂੰ ਦੇਖਣ ਆਉਂਦੇ ਸੀ ਵੀ ਫਲਾਨੇ ਦੇ ਸਿਰਕੀ ਦੀ ਛੱਤ ਪਾਈ ਹੋਈ। ਤਾਂ ਇਹਦੇ ਹੋਰ ਵੀ ਬਹੁਤ ਸਾਰੇ, ਜਿਵੇਂ ਹੁਣ ਪੂਣੀਆਂ ਕੱਤਣੀਆਂ ਨੇ, ਉਹ ਉਹਦੇ ਬਣਾਉਂਦੇ ਸੀ ਪੂਣੀਆਂ, ਹੋਰ ਵੀ ਬਹੁਤ ਸਾਰੀਆਂ ਚੀਜ਼ਾਂ ਜਿਹੜੀਆਂ ਹੈਗੀਆਂ ਦੀ ਰੋਜ਼ਮੱਰਾ ਦੀ ਜ਼ਿੰਦਗੀ ਜਿਹੜੀ ਯੂਜ਼ ਆਉਂਦੀਆਂ ਨੇ, ਇਹਦੇ ਬਾਰੇ ਮੈਂ ਜਾਣਕਾਰੀ ਦੇਣੀ ਸੀ। ਸਲਵਾੜ ਜਿਹੜਾ ਸਰਕੜਾ ਜਿਹਨੂੰ ਕਹਿੰਦੇ ਆਪਾਂ। ਧੰਨਵਾਦ।